ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣਾਂ ਭਰਾਵਾਂ ਦਾ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਦੱਸਦੇ ਹਾਂ ਕਿ ਬੰਦਾ ਬੰਦੇ ਨਾਲ ਤਾਂ ਚਤਰਾਈਆਂ ਕਰਦਾ ਹੀ ਆ ਵੀ ਬੇਈਮਾਨੀਆਂ ਕਰਦਾ। ਇੱਕ ਬੰਦੇ ਨੇ Rabb ਨਾਲ ਹੀ ਚਤਰਾਈ ਖੇਡਤੀ। ਉਹ ਕਿਵੇਂ ਕਿ ਨਾ ਉਹ ਬੰਦੇ ਦੇ ਨਾ ਕੋਰਟ ਕੇਸ ਚੱਲਦਾ ਹੁੰਦਾ ਤੇ ਉਹਨੂੰ ਮਤਲਬ ਸਜ਼ਾ ਹੋਣੀ ਹੁੰਦੀ ਹੈ ਬਹੁਤ, ਤੇ ਕੁਛ ਵੀ ਹੋ ਸਕਦਾ, ਮਤਲਬ ਕਿੰਨੀ ਮਰਜ਼ੀ ਸਜ਼ਾ ਹੋ ਸਕਦੀ ਸੀ ਉਹਨੂੰ। ਤੇ ਉਹ ਕੋਰਟ ਕੇਸ ਤੋਂ ਬਚਣ ਲਈ Rabb ਅੱਗੇ ਦੁਆ ਕਰਦਾ ਵੀ ਆਪਦੇ Rabb ਅੱਗੇ ਵੀ ਮੈਂ ਬਚ ਜਾਵਾਂ ਤੇ ਮੈਂ ਆਪਦਾ ਘਰ ਬਾਰ ਸਾਰਾ ਵੇਚ ਵੱਟ ਕੇ ਵੀ ਤੇਰੀ ਸੁੱਖਣਾ ਲਾਹ ਦੂੰਗਾ ਰੱਬਾ, ਕਹਿੰਦਾ ਮੈਂ ਬਚ ਜਾਵਾਂ। ਹੁਣ ਕਾਹਲੀ ਕਾਹਲੀ ਵਿੱਚ ਬੰਦਾ ਫੈਸਲੇ ਤਾਂ ਲੈ ਲੈਂਦਾ ਤੇ ਉਹਨੂੰ ਬਾਅਦ 'ਚੋਂ ਪਤਾ ਲੱਗਦਾ ਫਿਰ। ਤੇ ਉਹ ਬਾਈ ਸਾਰੇ ਕੁਛ ਆਪਦਾ ਸੁੱਖਣਾ ਸੁੱਖ ਲੈਂਦਾ ਤੇ ਉਹਦੇ ਬਾਅਦ ਉਹ ਕੋਰਟ ਕੇਸ ਲੜਦਾ ਤੇ ਉਹ ਕੋਰਟ ਕੇਸ 'ਚ ਉਹ ਬਰੀ ਹੋ ਜਾਂਦਾ, ਮਤਲਬ ਕੋਈ Rabb ਦੀ ਕਿਰਪਾ ਹੀ ਹੁੰਦੀ ਆ ਉਹਦੇ ਤੇ। ਤੇ ਉਹ ਘਰ ਆਉਂਦਾ ਜਦੋਂ ਕੋਰਟ ਤੋਂ, ਤੇ ਘਰ ਆ ਕੇ ਜਦੋਂ ਸੋਚਦਾ ਵੀ ਹਾਂ ਮੈਂ ਸੁੱਖਣਾ ਸੁੱਖੀ ਸੀਗੀ, Rabb ਅੱਗੇ ਦੁਆ ਕੀਤੀ ਸੀ ਤੇ ਮੈਂ ਬਚ ਗਿਆ। ਤੇ ਉਹ ਫਿਰ ਕਹਿੰਦਾ ਚੱਲ ਹੁਣ ਸੁੱਖਣਾ ਤਾਂ ਮੈਨੂੰ ਲਾਹੁਣੀ ਪੈਣੀ ਆ। ਤੇ ਉਹ ਕਹਿੰਦਾ ਜੇ ਮੇਰਾ ਸਾਰਾ ਕੁਛ ਵਗ ਗਿਆ ਤਾਂ ਫਿਰ ਮੈਂ ਕੀ ਕਰੂੰਗਾ? ਤੇ ਉਹ ਬਾਈ ਇੱਕ ਚਤਰਾਈ ਖੇਡਦਾ ਗਾ। ਉਹ ਕਹਿੰਦਾ ਮੈਂ ਐਵੇਂ ਕਰਦਾ, ਕਹਿੰਦਾ ਜਦੋਂ ਮੈਂ ਘਰ ਵੇਚੂੰਗਾ ਨਾ, ਨਾਲ ਮੈਂ ਆਪਦਾ ਕੁੱਤੇ ਦਾ ਰੇਟ ਮਤਲਬ ਜ਼ਿਆਦਾ ਰੱਖੂੰਗਾ, ਘਰ ਦਾ ਘੱਟ ਰੱਖੂੰਗਾ। ਤੇ ਉਹ ਨਾਲ ਕੁੱਤੇ ਦਾ ਰੇਟ ਰੱਖਦਾ 50 ਲੱਖ ਤੇ ਘਰ ਦਾ ਰੇਟ ਰੱਖਦਾ 1100। ਕਹਿੰਦਾ ਜੇ ਜਿਹੜਾ ਇਹ ਦੋਨੇ ਕਹਿੰਦਾ ਇਕੱਠੇ ਲਊਗਾ, ਕਹਿੰਦਾ ਉਹਨੂੰ ਹੀ ਮੈਂ ਆਪਦਾ ਸਾਰਾ ਦਊਂਗਾ ਸਾਰਾ ਕੁਛ ਘਰ ਬਾਰ। ਤੇ ਬਾਈ ਉਹ ਐਵੇਂ ਕਰਦਾ, 1100 ਘਰ ਦਾ ਰੇਟ, 50 ਲੱਖ ਕੁੱਤੇ ਦਾ ਰੇਟ, ਤੇ ਉਹ ਸਾਰੀ ਮਤਲਬ ਲੋਕਾਂ 'ਚ ਗੱਲ ਫੈਲ ਜਾਂਦੀ ਆ। ਤੇ ਉਹ ਕਿਵੇਂ ਘਰ ਘੁਰ ਉਹਦਾ ਵਿਕ ਜਾਂਦਾ ਗਾ ਵੀ ਲੈ ਹੀ ਲੈਂਦਾ ਕੋਈ ਤਾਂ ਕੋਈ। ਤੇ ਉਹ ਫਿਰ ਜਦੋਂ ਪੈਸੇ ਆਉਂਦੇ ਆ, ਘਰ ਦਾ 1100 ਰੁਪਈਆ ਤੇ ਕੁੱਤੇ ਦਾ 50 ਲੱਖ, 50 ਲੱਖ ਰੁਪਈਆ ਤਾਂ ਕੁੱਤੇ ਵਾਲਾ ਆਪਦੀ ਜੇਬ 'ਚ ਪਾ ਲੈਂਦਾ। ਤੇ ਜਿਹੜਾ ਹੁਣ ਘਰ ਬਾਰ ਦੀ ਉਹਨੇ ਜਿਹੜੀ ਸੁੱਖਣਾ ਸੁੱਖੀ ਸੀ 1100 ਰੁਪਈਆ, ਤੇ ਉਹ ਜਾ ਕੇ ਆਪਦੇ Rabb ਨੂੰ ਚੜ੍ਹਾ ਦਿੰਦਾ। ਤੇ ਇਸ ਤਰ੍ਹਾਂ ਉਹਨੇ Rabb ਨਾਲ ਵੀ ਚਤਰਾਈ ਖੇਡੀ। ਵੇਖੋ ਤੁਸੀਂ ਬੰਦੇ ਨੇ ਕੀ ਦਿਮਾਗ ਲਾਇਆ, ਪਹਿਲਾਂ ਸੁੱਖਣਾ ਸੁੱਖ ਲਈ ਤੇ ਬਾਅਦ 'ਚ ਜਦੋਂ ਪੂਰੀ ਕਰਨ ਦੀ ਵਾਰੀ ਆਈ, ਵੇਖੋ ਕਿਵੇਂ ਚਤਰਾਈ ਖੇਡੀ Rabb ਨਾਲ। ਐਵੇਂ ਹੀ ਬੰਦਾ ਬੰਦੇ ਨੂੰ ਨਹੀਂ ਛੱਡਦਾ ਤੇ Rabb ਨੂੰ ਕਿੱਥੇ ਛੱਡ ਦਊਗਾ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਲੱਗੀ ਗੱਲ ਤੇ ਧੰਨਵਾਦ ਜੀ।